ਅਰੇਂਜਮੈਂਟ ਕਰਦੇ ਹੋ ਜੀ?
ਇੱਥੇ ਬਹਿ ਕੇ ਜਾਂ ਲੰਗਰ 'ਚ ਬੈਠੇ ਰਹਿੰਦੇ ਆ। ਇਹ ਲੰਗਰ ਦਾ ਕਾਫੀ ਹੈ ਨਾ ਲੰਗਰ।
ਅੱਛਾ ਜੀ।
ਹਾਂ।
ਲੰਗਰ ਬਹੁਤ ਸਾਰੇ ਲੱਗੇ ਹੋਏ ਨੇ ਜੀ, ਹਾਂਜੀ ਹਾਂਜੀ।
ਹਾਂ, ਉਹ ਲੰਗਰ 'ਚ ਬੈਠੇ ਬਹਿ ਬੂ ਕੇ ਫੇਰ ਜਾਂਦੇ ਕੋਲੋਂ ਟੋਭੇ ਤੱਕ।
ਅੱਛਾ ਜੀ। ਅੱਛਾ ਜੀ। ਲੰਗਰ ਕਿਹੜੇ ਕਿਹੜੇ ਲੱਗੇ ਹੋਏ ਸੀ ਜੀ ਰਸਤੇ ਦੇ ਵਿੱਚ?
ਲੰਗਰ ਤਾਂ ਅਲੱਗ ਅਲੱਗ ਪਿੰਡ ਦੇ ਆ, ਉਹ ਪਿੰਡਾਂ ਦਾ ਨਹੀਂ ਪਤਾ ਹੈਗਾ ਨਾ।
ਅੱਛਾ ਜੀ। ਨਹੀਂ ਆਹੋ, ਜਾਣੀ ਪਕੌੜਿਆਂ ਦੇ, ਰੋਟੀ ਪਾਣੀ ਦੇ ਹਨਾ, ਸਾਰੇ ਸਾਰੇ ਹੀ ਹੁੰਦੇ ਨੇ।
ਹਾਂ, ਬਸ
ਅੱਛਾ ਜੀ।
ਦਹੀਂ ਭੱਲਾ, ਚਾਟ, ਇਹ ਕੁਛ ਚੱਲਦਾ ਬਸ।
ਅੱਛਾ ਜੀ। ਅੱਛਾ ਅੱਛਾ।
ਹਾਂ
ਤੇ ਉੱਥੇ ਫਿਰ ਜਦੋਂ ਪਹਾੜਾਂ 'ਚ ਤੁਸੀਂ ਰਿਕਸ਼ਾ ਚਲਾਉਂਦੇ ਹੋ, ਸਾਈਕਲ ਚਲਾਉਂਦੇ ਹੋ, ਉੱਥੇ ਤਾਂ ਫਿਰ ਸਗੋਂ ਜ਼ਿਆਦਾ ਜ਼ੋਰ ਲੱਗਦਾ ਹੋਊਗਾ ਕਿਉਂਕਿ ਚੜ੍ਹਾਈ ਚੜ੍ਹਨੀ ਹੈ।
ਹਾਂ ਹਾਂ ਹਾਂ, ਇਹ ਸੰਗਾ ਸੰਗਾ ਪਾਉਣਾ ਪੈਂਦਾ, ਤਾਂ ਹੀ ਜਾਣੀ ਪੈਂਦੀ ਹੈ ਇਹ।
ਕਿਹਨੂੰ ਜੀ? ਨਹੀਂ, ਸੰਗਲ ਕਿਵੇਂ ਜੀ?
ਇਹ ਗੱਡੀ ਸੰਗਲ ਲਾਉਣਾ, ਸੰਗਲ ਫੜ ਕੇ ਹੌਲੀ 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 ਚੜ੍ਹਨੀ ਪੈਂਦੀ ਹੈ।
ਅੱਛਾ ਜੀ।
ਹਾਂ
ਨਹੀਂ, ਸੰਗਲ ਕਾਹਦੇ ਵਾਸਤੇ ਪਾਉਣਾ ਪੈਂਦਾ ਜੀ ਲੱਤਾਂ, ਵੀ ਗੱਡੀ ਮਗਰ ਨਾ ਮੁੜ ਜਾਵੇ?
ਹਾਂ
ਅੱਛਾ, ਡਿੱਗੇ ਡਰ ਹੁੰਦਾ ਨਾ ਵੀ ਥੱਲੇ ਬੈਕ ਬੈਕ ਨਾ ਹੋ ਜਾਵੇ।
ਹਾਂ,
ਅੱਛਾ ਅੱਛਾ ਜੀ।
ਇਹ ਆਪਣਾ ਲੱਕ ਆ ਨਾ, ਲੱਕ ਨੂੰ ਬੰਨ੍ਹ ਲੈਂਦੇ ਆ।
ਅੱਛਾ ਜੀ। ਠੀਕ।
ਇੱਕ ਹੈਂਡਲ ਆਹ ਫੜੂਗਾ, ਇੱਕ ਇਹ ਨਾਲ ਫੜ ਲੈਣਾ ਬਸ।
ਅੱਛਾ ਜੀ। ਠੀਕ ਹੈ।
ਇਹ ਤਾਂ ਪੂਰੇ ਪੂਰੇ ਉੱਥੇ ਹੀ ਗੁੜ ਜਾਂਦੇ ਆ।
ਅੱਛਾ ਜੀ।
ਹਾਂ
ਠੀਕ ਹੈ। ਅੱਛਾ ਜੀ, ਤੁਸੀਂ ਬਚਪਨ ਤੋਂ ਜਾ ਰਹੇ ਹੋ, ਯਾਤਰਾ ਕਰ ਰਹੇ ਹੋ।
ਹਾਂਜੀ,
ਹੁਣ ਯਾਤਰਾ ਕਰਨ ਵਾਲੇ ਲੋਕ ਸ਼ਰਧਾਲੂ ਜ਼ਿਆਦਾ ਜਾ ਰਹੇ ਨੇ ਕਿ ਕੋਈ ਫਰਕ?
ਸ਼ਰਧਾਲੂ ਜ਼ਿਆਦੇ ਜਾ ਰਹੇ ਆ।
ਯਾਨੀ ਹਰੇਕ ਸਾਲ ਵੱਧਦੇ ਨੇ ਸ਼ਰਧਾਲੂ।
ਹਾਂ, ਸ਼ਰਧਾਲੂ ਵੱਧ ਹੈਗੇ ਆ।
ਅੱਛਾ, ਕਿਹੜੇ ਜ਼ਿਲ੍ਹਿਆਂ ਚੋਂ ਜ਼ਿਆਦਾ ਜਾਂਦੇ ਨੇ ਜੀ?
ਇਹ ਇੱਧਰ ਪਟਿਆਲੇ, ਪਟਿਆਲੇ ਕੰਨੀ,
ਅੱਛਾ ਜੀ।
ਸੰਗਰੂਰ ਕੰਨੀ।
ਅੱਛਾ ਜੀ।
ਹਾਂ, ਇੱਕ ਬਾਹਲੇ ਦੂਰ ਤੇ ਜਾਂਦੇ ਆ।
ਅੱਛਾ ਜੀ, ਯਾਨੀ ਫਿਰੋਜ਼ਪੁਰ ਸਾਈਡ ਉਧਰੋਂ ਵੀ ਬਹੁਤ ਸਾਰੇ ਆਉਂਦੇ ਨੇ, ਯਾਨੀ ਜ਼ਿਆਦਾ ਪਟਿਆਲੇ ਤੋਂ।
ਹਾਂ, ਬਹੁਤ ਵਾਧੂ ਚੱਲਦੇ ਆ ਜੀ।
ਅੱਛਾ ਜੀ।
ਹਾਂ
ਫਿਰ ਤੁਹਾਡੇ ਵੀ ਦੋਸਤ ਮਿੱਤਰ ਹੀ ਜਾਂਦੇ ਹੋਣਗੇ ਜੀ ਹੋਰ?
ਹਾਂ, ਟੈਂਪੂ ਭਰ ਕੇ ਜਾਂਦੇ ਜੀ ਕਾਫੀ।
ਅੱਛਾ ਅੱਛਾ ਜੀ।
ਹਾਂ, ਸਾਡੇ ਪਿੰਡ ਦਾ ਕਈ ਕਈ ਦਿਨ ਤੇ ਗਏ ਹੋਏ ਆ, ਮੁੜੇ ਨਹੀਂ ਹਾਲੇ।
ਠੀਕ ਹੈ। ਅੱਛਾ, ਯਾਨੀ ਅਜੇ ਗਏ ਹੋਏ ਨੇ।
ਹਾਂ, ਮੁੜੇ ਨਹੀਂ ਹਾਲੇ।
ਅੱਛਾ ਜੀ।
ਇੱਧਰ ਮਲੇਰਕੋਟਲਾ, ਬਰਨਾਲਾ ਇੱਧਰ ਜਾਂਦੇ।
ਅੱਛਾ ਜੀ। ਅੱਛਾ ਅੱਛਾ ਜੀ।
ਹਾਂ,
ਠੀਕ ਹੈ। ਤੇ ਉੱਥੇ ਫਿਰ ਤੁਸੀਂ ਕੀ ਦੁਆ ਸੁੱਖ ਕੇ ਆਏ ਹੋ ਜੀ?
ਇਹਦੇ ਬਾਅਦ ਅੱਜ ਕੰਮ ਨਹੀਂ ਚੱਲਦਾ, ਕਿਰਪਾ ਕਰੋ ਬਸ।
ਅੱਛਾ ਜੀ।
ਹਾਂ
ਵੀ ਕਾਰੋਬਾਰ ਸਾਡਾ ਵਧੀਆ ਚੱਲੇ।
ਹਾਂ,
ਅੱਛਾ ਜੀ। ਤੇ ਹੋਰ ਕੀ?
ਇਹੀ ਦਵਾ ਆਪਣੇ ਕੋਲ ਤਾਂ ਬਸ।
ਅੱਛਾ ਅੱਛਾ ਜੀ। ਬਾਕੀ ਹੋਰ ਵੀ ਤੁਸੀਂ ਸਰਬੱਤ ਦੇ ਭਲੇ ਵਾਸਤੇ ਵੀ ਦੁਆ ਅਰਦਾਸ ਕੀਤੀ ਹੋਣੀ ਹੈ ਜੀ।
ਹਾਂ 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 ਜੀ, ਹਾਂ
ਠੀਕ ਹੈ ਜੀ। ਤੇ ਇੱਕ ਐਕਸੀਡੈਂਟ ਹੋਇਆ ਸੀ ਬਹੁਤ ਵੱਡਾ ਜੀ ਆਪਣੇ ਅਹਿਮਦਗੜ੍ਹ ਦੇ ਨੇੜੇ ਜੀ, ਤੁਹਾਨੂੰ ਪਤਾ ਜੀ ਉਹਦੇ ਬਾਰੇ?
ਹਾਂ ਜੀ, ਹਾਂ ਨਹੀਂ।
ਪਤਾ ਨਹੀਂ ਹੈ ਜੀ?